ਇਹਨਾਂ ਨੇ ਥੋੜਾ ਲਾਏ ਆ ਯਾਰ, ਇਹ ਗਵਰਨਮੈਂਟ ਨੇ ਲਾਏ ਆ।
ਨਹੀਂ, ਰੋਕ ਤਾਂ ਸਕਦੇ ਸੀ ਉਹਨਾਂ ਨੂੰ।
ਕੌਣ ਰੋਕਦਾ ਹੁੰਦਾ ਇਸ ਤਰ੍ਹਾਂ ਕਿਸੇ ਦੇ? ਉਹ ਬਾਬਾ ਜੀ ਸਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਮਨ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਕਿੱਦਾਂ ਦੇਖਦੇ ਹੋ ਵੀ ਇੱਕ ਠੇਕਾ ਖੁੱਲਿਆ ਆ ਨਾਲ ਸ਼ਰੇਆਮ ਜੀ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਪੋਸਟਰ ਲਾਏ ਆ, ਇਹ ਲੱਗਦਾ ਵੀ ਗਲਤ ਨਹੀਂ ਕੀਤਾ ਗਿਆ?
ਭਾਜੀ, ਗਲਤ ਆ, ਪੋਸਟਰਾਂ ਦੀ ਗੱਲ ਵੀ ਵੀਰੇ, ਕੁਛ ਠੇਕਾ ਕੋਲ ਤੁਸੀਂ ਦੇਖ ਰਹੇ ਹੋ, ਥੱਲੇ ਉਧਰ ਬੋਤਲਾਂ ਪਈਆਂ ਨੇ, ਸਾਰੀ ਪਬਲਿਕ ਦੇਖਦੀ ਆ, ਪਤਾ ਹੀ ਆ ਸਾਰਿਆਂ ਨੂੰ, ਸ਼ਰੇਆਮ ਪਤਾ ਵਾ। ਹੁਣ ਇਹ ਚੀਜ਼ ਤਾਂ ਗਲਤ ਆ, ਆਪਾਂ ਗਲਤ ਨੂੰ ਗਲਤ ਹੀ ਕਹਾਂਗੇ, ਹਨਾ ਜੀ?
ਨਹੀਂ ਲੱਗਦਾ ਨਹੀਂ ਗਲਤ ਕੀਤਾ ਜਾ ਰਿਹਾ ਵਾ, ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਭਾਵਨਾ ਹੈ, ਉਹਨੂੰ ਠੇਸ ਪਹੁੰਚੂਗਾ ਇਦਾਂ ਦੀ ਜਿਹੜਾ ਹਰਕਤ ਕੀਤੀ ਗਈ ਹੈ।
ਹੋ ਸਕਦਾ ਜੀ। ਬਾਕੀ ਇਹ ਗੱਲ ਸੱਚੀ ਆ।
ਤੇ ਅੱਜ ਨਿਹੰਗ ਸਿੰਘਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਤੁਹਾਨੂੰ ਲੱਗਦਾ ਵੀ ਇਹ ਸਹੀ ਕੀਤੀ ਗਈ ਹੈ? ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਕੰਮ ਕੀਤਾ ਗਿਆ ਜਿਹੜਾ ਪੋਸਟਰ ਲਗਾ ਕੇ ਬੇਅਦਬੀ ਨੂੰ ਰੋਕਿਆ ਗਿਆ ਕਿਤੇ।
ਹਾਂਜੀ, ਬੇ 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 ਤਾਂ ਪੂਰਾ ਹੀ ਵਧੀਆ ਕੰਮ ਆ, ਵਧੀਆ ਵਧੀਆ, ਚੜ੍ਹਦੀ ਕਲਾ ਖਾਲਸੇ ਦੀ ਜੀ ਪੂਰੀ।
ਜਾਂ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਪੋਸਟਰ ਲੱਗਿਆ ਸੀਗਾ। ਤੁਸੀਂ ਵੀ ਮਾੜਾ ਜਿਹਾ ਦੇਖਿਆ ਕਰੋ ਵੀ ਜਿੱਥੇ ਗੁਰੂ ਮਹਾਰਾਜ ਦੀ, ਗੁਰੂ ਤੇਗ ਬਹਾਦਰ ਜੀ ਦੀ, ਜਿਹਨੇ ਆਪਣੇ ਸੀਸ ਵਾਰੇ ਹੋਏ ਆ, ਤੁਹਾਡੇ ਲਈ ਸੀਸ ਵਾਰੇ, ਹਿੰਦੂ ਧਰਮ ਲਈ ਵੀ, ਹਿੰਦੂ ਧਰਮ ਲਈ ਲਾਏ ਹੋਏ ਆ, ਧਾਰਮਿਕ ਠੇਕੇ ਲਾਏ ਹੋਏ, ਸ਼ਰਾਬ ਦੇ ਠੇਕੇ ਦੇ ਉੱਤੇ ਬੋਰਡ ਕਿੱਦਾਂ ਲੱਗਦਾ ਮਹਾਰਾਜ ਦਾ ਲੱਗਾ?
ਧਾਰਮਿਕ ਆ ਨਾ, ਧਾਰਮਿਕ ਪੋਸਟਰ ਆਪਾਂ ਠੇਕੇ ਤੇ ਨਹੀਂ ਲਾ ਸਕਦੇ। ਮਾੜਾ ਜਿਹਾ ਟੋਕ ਦੇਣਾ ਚਾਹੀਦਾ ਸੀ ਉਹਨਾਂ ਨੂੰ।
ਉਹ ਦੇਖੋ ਜੀ, ਅਸੀਂ ਲਾਇਆ ਹੁਣ ਮਹੀਨਾ ਸਾਰਾ ਰਿਹਾ ਥੱਲੇ ਅੰਦਰ ਬੋਤਲਾਂ
ਆਹ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ, ਉਹ ਜਿਹੜਾ ਪਰਲਾ ਬੋਰਡ ਆ, ਉਹ ਜਿਹੜਾ ਬੋਰਡ ਆ, ਉਹ ਇੱਧਰ ਵੀ ਲੱਗਾ ਹੋਇਆ ਸੀ।
ਚਾਰੋਂ ਪਾਸੇ ਬੋਤਲਾਂ ਪਈਆਂ। ਦੱਸੋ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਘੱਟੋ ਘੱਟ ਥੱਲੇ ਇੰਨਾ ਇੰਨਾ ਗੰਦ ਪਿਆ ਹੀ
ਭਾਈ ਠੇਕਾ ਸਾਡੇ ਇੱਧਰ ਆ।
ਪਰ ਬੋਰਡ ਤਾਂ ਲੱਗਾ ਨਾ
ਸਾਹਮਣੇ ਥੱਲੇ ਸ਼ਰਾਬ ਦੀਆਂ ਬੋਤਲਾਂ
ਭਾਈ, ਜਿਹੜਾ ਠੇਕਾ ਲੱਗਿਆ ਤੇ ਠੇਕੇ ਦੀ ਜਿਹੜੀਆਂ ਬੋਤਲਾਂ ਉੱਥੇ ਰੱਖਣੀਆਂ ਗਲਤ ਨਹੀਂ ਹੈ?
ਜੇਬ ਤੋਂ।
ਸਾਰੀਆਂ ਪੀ ਪੀ ਕੇ ਉੱਤੇ ਥੱਲੇ ਬੋਤਲਾਂ
ਥੱਲੇ ਬੋਤਲਾਂ ਦਾ
ਤੁਹਾਡਾ ਠੇਕਾ ਇੱਥੇ ਆ, ਬੋਤਲਾਂ ਉੱਥੇ
ਉੱਤੇ ਥੱਲੇ ਲੱਗੀਆਂ ਥੱਲੇ ਢੇਰ ਲੱਗਾ, ਗੰਦ ਪਿਆ ਹੋਇਆ।
ਢੇਰ ਲੱਗਾ ਹੋਇਆ ਸ਼ਰਾਬ ਦੀਆਂ ਦਾ।
ਆਇਓ ਤੁਸੀਂ ਦੇਖੋ। ਇਹ ਕੋਈ ਗੱਲ ਨੀ, ਇਹ ਅੱਗੇ ਤੋਂ ਬਾਈ ਜੀ ਇਹ ਦੇਖਿਆ ਕਰੋ ਵੀ ਕੋਈ ਵੀ ਗੁਰੂ ਘਰ ਦੀ ਕੋਈ ਮੰਦਰ ਹੋਵੇ, ਭਾਵੇਂ ਗੁਰਦੁਆਰਾ ਹੋਵੇ, ਮਸਜਿਦ ਹੋਵੇ, ਵੀ ਏਦਾਂ ਦੀ ਚੀਜ਼ ਨਹੀਂ ਲੱਗਣੀ ਚਾਹੀਦੀ।
ਕੋਈ ਧਾਰਮਿਕ ਫੋਟੋ ਲਾਉਣ ਆਉਂਦਾ ਨਾ, ਉਹਨੂੰ ਪਹਿਲਾਂ ਦੱਸਿਆ ਕਰੋ ਵੀ ਭਾਈ ਇੱਥੇ ਨਹੀਂ ਲਾਉਣੀ, ਸਾਈਡ ਤੇ, ਸਾਈਡ ਤੇ ਲਾ।
ਬਿਲਕੁਲ।
ਠੀਕ ਹੈ ਕਿ ਨਹੀਂ?
ਉਹ ਪਾਸਾ ਖਾਲੀ ਪਿਆ ਸੀ।
ਤੁਸੀਂ ਵੀ ਆਪਣੀਆਂ ਬੋਤਲਾਂ ਸਾਈਡ ਤੇ ਕਰੋ ਨਾ, ਗਲਤ ਜਗ੍ਹਾ ਰੱਖੀ ਹੋਈ ਹੈ ਤੁਸੀਂ ਵੀ।
ਬੋਤਲਾਂ ਦੇਖੋ ਜਾ ਕੇ, ਬੋਤਲਾਂ ਕਰਾਓ ਸਾਈਡ ਤੇ ਜਾ ਕੇ ਕਰਾਓ।
ਦੇਖ
ਸ਼ਰਾਬ ਦੀਆਂ ਬੋਤਲਾਂ ਵੀ ਸੰਗਤ ਜੀ ਥੱਲੇ ਰੱਖੀਆਂ ਹੋਈਆਂ ਨੇ।
ਬਿਲਕੁਲ, ਜਿੱਥੇ ਫੋਟੋ ਪਈਆਂ ਉੱਥੇ ਸਾਰੇ ਬੋਤਲਾਂ ਪਈਆਂ, ਉਹ ਦੇਖ ਲਓ ਢੇਰ ਲਾਇਆ ਹੋਇਆ, ਉਹ ਦੇਖ ਲਓ, ਹੁਣ ਚੱਕ ਕੇ ਹਰ ਚੱਕ ਕੇ ਰੱਖ ਰਿਹਾ।
ਭਾਜੀ, ਪਹਿਲੇ ਬੋਰਡ ਹੋਰ ਇਹ ਦੇਖੇ ਵੀ ਆਪਾਂ ਬੋਰਡ ਗਲਤ।
ਅੱਛਾ ਹੁਣ ਲਵਾਇਆ ਯਾਰ, ਹੁਣ ਅਸੀਂ ਲਾ ਕੇ ਆਏ ਆ, ਹੁਣ ਲਾਇਆ। ਆਹ ਦੇਖੋ ਕਿਹੜੇ ਗੰਦੇ।
ਭਾਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ, ਆਪਣੇ ਠੇਕੇ ਦੇ ਬਾਹਰ ਚਲੀ ਜਾਂਦਾ ਨਾ ਆਪਾਂ ਝੂਠੇ।
ਅਸੀਂ ਕਾਰਪੋਰੇਸ਼ਨ ਵਾਲਿਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਕਾਰਪੋਰੇਸ਼ਨ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਭਾਈ ਤੁਸੀਂ ਦੇਖਿਆ ਕਰੋ, ਕੋਈ ਜਗ੍ਹਾ ਦੇਖ ਲਿਆ ਕਰੋ ਲਾਉਣ ਲੱਗੇ। ਤੁਸੀਂ ਦੇਖਦੇ ਨਹੀਂ ਸ਼ਰਾਬ ਦਾ ਠੇਕਾ, ਤੁਸੀਂ ਦੇਖਦੇ ਨਹੀਂ ਬੀੜੀਆਂ ਸਿਗਰਟਾਂ ਵਾਲਾ, ਤੁਸੀਂ ਦੇਖਦੇ ਨਹੀਂ ਗੰਦਗੀ ਜਗ੍ਹਾ। ਇਹ ਜਿੰਨੇ ਵੀ ਪੋਸਟਰ ਆ, ਕੋਈ ਧਾਰਮਿਕ ਜਗ੍ਹਾ, ਕੋਈ ਵੀ ਧਾਰਮਿਕ ਦੀ ਆ, ਜਿਵੇਂ ਕੋਈ ਮੰਦਿਰ ਹੋ ਗਿਆ, ਮਸਜਿਦ ਹੋ ਗਈ, ਗੁਰਦੁਆਰਾ ਸਾਹਿਬ ਹੋ ਗਿਆ, ਵੀ ਇਦਾਂ ਦੀਆਂ ਚੀਜ਼ਾਂ ਦੇ ਮਾੜਾ ਜਿਹਾ ਗੌਰ ਕਰਿਆ ਕਰੋ, beadbi ਨਾ ਕਰੋ।
ਚਾਹੇ ਹਿੰਦੂ ਧਰਮ ਦਾ ਪੋਸਟਰ ਹੈ, ਚਾਹੇ ਸਿੱਖ ਧਰਮ ਦਾ, ਕਿਸੇ ਵੀ ਧਰਮ ਦਾ ਪੋਸਟਰ ਹੈ, ਉਹਨੂੰ ਗਲਤ ਜਗ੍ਹਾ ਤੇ ਨਾ ਲਾਇਆ ਜਾਵੇ।
ਹਿੰਦੂ ਧਰਮ ਦਾ ਹੋਵੇ,
ਉਹਦੇ ਨਾਲ ਸਾਡੀਆਂ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ, ਸਾਨੂੰ ਬਹੁਤ ਠੇਸ ਪਹੁੰਚਦੀ ਹੈ ਇਹਨਾਂ ਗੱਲਾਂ ਦੀ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਇਸ ਤਰ੍ਹਾਂ beadbi ਨਹੀਂ ਹੋਣੀ ਚਾਹੀਦੀ।
ਇਹ ਬਹੁਤ ਮਾੜੀ ਘਟਨਾ ਗੱਲ ਹੈਗੀ ਆ। ਇਹ ਜਿਹੜੀ ਚੀਜ਼ਾਂ ਨੇ ਨਾ, ਇਹ ਮਾੜੀਆਂ ਮਾੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਭਗਵੰਤ ਮਾਨ ਦੇ ਨਾ ਫੇਲ ਕਰ ਸਕਦੇ ਆ ਇਹਨੂੰ। ਭਗਵੰਤ ਮਾਨ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਮੇਰੇ ਹਿਸਾਬ ਨਾਲ, ਜੇ ਤੁਸੀਂ ਇਦਾਂ ਦੇ ਕੰਮ ਕਰੋਗੇ ਤਾਂ। ਇਹ ਜਿਹੜੀ ਚੀਜ਼ ਆ, ਇਹ ਬੰਦ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੋਲੋ ਦੋ ਕੱਖਰ।
ਬਾਬਾ ਜੀ, ਕਾਰਪੋਰੇਸ਼ਨ ਨੂੰ ਵੀ ਸ਼ਿਕਾਇਤ ਦਿੱਤੀ ਜਾਊਗੀ ਇਸ
ਬਾਬਾ ਜੀ, ਉਹ ਦੇਖੋ, ਕਾਰਪੋਰੇਸ਼ਨ ਨੂੰ ਸ਼ਿਕਾਇਤ ਦਿੱਤੀ ਜਾਊਗੀ ਜ਼ਰੂਰ।
ਹਾਂ,
ਆ ਤੁਹਾਡੇ ਸਾਹਮਣੇ ਆ, ਦੇਖੋ ਉਹ ਬੋਰਡ ਖਾਲੀ ਪਿਆ। ਇੱਧਰਲੇ ਪਾਸੇ ਇਹਨਾਂ ਨੇ ਸਪੈਸ਼ਲ ਆਇਆ ਬੋਰਡ, ਸਾਹਮਣੇ ਬੋਰਡ ਖਾਲੀ ਪਿਆ, ਦਿਖਾਓ ਕੈਮਰਾ ਮਾਰ ਕੇ ਵੀ ਇਹ ਸਾਡੀ ਜਿਹੜੀ ਮਨ ਦੀ ਠੇਸ ਹਰੇਕ ਵਾਰੀ ਠੇਸ ਪਹੁੰਚਾਈ ਜਾਂਦੀ ਆ ਸਾਨੂੰ, ਇਹਦਾ ਧਿਆਨ ਰੱਖਿਆ ਜਾਵੇ ਭਗਵੰਤ ਮਾਨ ਸਰਕਾਰ ਨੂੰ ਵੀ ਭਾਈ ਵੀ ਆਹ ਦੇਖੋ, ਇਹ ਮਹਿਲ ਆ ਕੇ ਨਾ, ਯਕੀਨ ਮੰਨੋ, ਮੈਂ ਤੁਹਾਨੂੰ ਦਿਖਾ ਦੇਣਾ। ਮੈਂ ਭੋਲੇ ਨੂੰ ਕਾਲ ਕੀਤੀ ਸੀ ਵੀ ਭਾਈ ਵੀ ਇੱਥੇ ਬੋਰਡ ਲੱਗਿਆ, ਉਹਨੇ ਫੋਨ ਹੀ ਨਹੀਂ ਚੱਕਿਆ।
ਭੋਲੇ ਨੇ?
ਹਾਂ, ਬਕਾਇਦਾ ਸੀ ਨੂੰ ਭੇਜਿਆ WhatsApp ਤੇ ਵੀ ਮਾੜਾ ਮੋਟਾ ਦੇਖੋ ਤੁਹਾਡਾ ਏਰੀਆ, ਅਸੀਂ ਤੁਹਾਨੂੰ ਵੱਡੀ ਬਹੁਤ ਵੱਡੀ ਵੋਟਾਂ ਨਾਲ ਜਿਤਾਇਆ।
ਭੋਲੇ ਸਾਹਿਬ ਨੂੰ ਵੀ ਬੇਨਤੀ ਹੈ, ਸਰਦਾਰ ਸਾਹਿਬ, ਤੁਸੀਂ ਵੀ ਸਰਦਾਰ ਜੀ ਹੋ, ਵੀ ਦੇਖੋ ਮਾੜੇ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਇਦਾਂ ਦੀਆਂ ਘਟਨਾ ਹੁੰਦੀਆਂ ਨੇ, ਤੁਹਾਨੂੰ ਵੀ ਕੋਈ ਇਲਮ ਕਰਨਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ ਵੀ ਆਹ ਜਿਹੜੀਆਂ ਗੁਰੂ ਮਹਾਰਾਜ ਦੀਆਂ, ਗੁਰੂ ਤੇਗ ਬਹਾਦਰ ਜੀ ਦੀਆਂ ਹੁਣ ਤਾਂ ਅਸੀਂ ਫੋਟੋਆਂ ਲਾਤੀਆਂ, ਬੋਰਡ ਲਾ ਦਿੱਤਾ ਹੈਗਾ, ਤੇ ਗਾਂਹ ਵਾਸਤੇ ਖਿਆਲ ਰੱਖੋ।
ਆਹ ਠੇਕਾ ਆ, ਆਹ ਨਾਲ ਇੱਥੇ ਗੁਰੂ ਸਾਹਿਬ ਦੀ ਤਸਵੀਰ ਲਾ ਕੇ
ਬੋਰਡ ਸੀਗੀ ਤੇ ਅਸੀਂ ਲਾ ਦਿੱਤਾ ਹੁਣ ਅਸੀਂ।
ਨਾਲੇ ਡਬਲ ਡਬਲ ਬੋਰਡ ਲਾਇਆ ਹੋਇਆ
ਤੇ
ਇਹ ਜਿਹੜੇ ਹਰ ਸ਼ਹਿਰ ਜਿੱਥੇ ਜਿੱਥੇ ਲੱਗੇ ਹੋਏ ਨੇ ਬੋਰਡ ਬਾਬਾ ਜੀ ਦੇ ਸਰੂਪ ਲਗਾਏ ਗਏ ਨੇ, ਉਹ ਸਾਰੇ ਪਾਸੇ ਲਾਏ ਜਾਣਗੇ ਤੁਹਾਡੇ ਵੱਲੋਂ ਹੁਣ?
ਸੀ।
ਮੈਂ ਦੀ ਅਸੀਂ ਲਾਵਾਂਗੇ ਜੀ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਵੀ ਸਰਕਾਰ ਆਪ ਲਾਵੇ।
ਮੈਂ ਬੇਨਤੀ ਕਰਨਾ ਚਾਹਣਾ ਸਰਕਾਰ ਨੂੰ ਵੀ ਜਿੱਥੇ ਵੀ ਬੰਦੇ, ਜਿੱਥੇ ਵੀ ਬੋਰਡ ਲੱਗੇ ਹੋਏ ਆ, ਅਸੀਂ ਜਿੱਥੇ ਵੀ ਮਿਲਦੇ ਅਸੀਂ ਬੋਰਡ ਲਾਵਾਂਗੇ। ਕੋਈ ਗੰਦੀ ਜਗ੍ਹਾ ਤੇ ਨਹੀਂ ਅਸੀਂ ਲੱਗਣ ਦੇਣਾ, beadbi ਨਹੀਂ ਹੋਣ ਦੇਣੀ ਗੀ।
ਇਹਦਾ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਸੀ ਔਰ ਨਾਲ ਠੇਕਾ ਦੇ ਇੱਕ ਪਾਸੇ ਬੋਰਡ ਲੱਗੇ ਹੋਏ ਨੇ ਤੇ ਜਿਹੜੀ ਖਾਲੀ ਜਗ੍ਹਾ ਉੱਥੇ ਲਗਾਏ ਜਾਣ।
ਇਹ ਕਰੋੜਾਂ ਰੁਪਏ ਦਿੱਤਾ ਆ, ਕਰੋੜਾਂ ਰੁਪਏ ਉਹ ਦਿੰਦੇ ਹੈਗੇ ਇਹਨਾਂ ਨੂੰ ਲਾਉਣ ਦੇ ਬੋਰਡ। ਮੈਨੂੰ ਲੱਗਦਾ ਕਰੋੜਾਂ ਰੁਪਏ ਲੱਗ ਗਿਆ ਹੋਣਾ ਜੋ ਆ ਜਿਹੜਾ ਹੁਣ ਨਗਰ ਕੀਰਤਨ ਕੱਢਿਆ 350 ਸਾਲਾ ਹਨਾ, ਇੰਨਾ ਪੈਸਾ ਲਾ ਕੇ ਫਿਰ ਵੀ ਸਾਡੇ ਗੁਰੂ ਘਰ ਦੀਆਂ ਬੇਅਦਬੀਆਂ ਹੋਣ, ਉੱਤੇ ਠੇਕਿਆਂ ਦੇ ਮੂਹਰੇ ਉਹ ਲਾਉਣ, ਬੋਰਡ ਲਾਉਣ, ਬਹੁਤ ਮਾੜੀ ਗੱਲ ਆ, ਬਹੁਤ ਘਟਨਾ ਗੱਲ ਆ। ਹੋਰ ਬੜੇ ਜਗ੍ਹਾ ਪਈ ਆ, ਉੱਥੇ ਲਾ ਲਓ ਯਾਰ।
ਉਹ ਬੋਰਡ ਵਿਹਲਾ ਪਿਆ ਸੀ, ਉਧਰ ਨਹੀਂ ਲਾਇਆ।
ਬਾਬਾ ਜੀ, ਆਮ ਆਮ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲੋਕਾਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਅਗਰ ਏਦਾਂ ਦਾ ਕੋਈ।
ਦੇਖੋ ਜੀ, ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹਣਾ, ਜਿੱਥੇ ਵੀ ਕੋਈ ਮਿਲਦਾ ਇਦਾਂ ਦੀ ਚੀਜ਼, ਸਾਨੂੰ ਸਾਡੇ ਨਾਲ ਫੋਨ ਤੇ ਗੱਲ ਕਰੋ। 9779717918 ਨੰਬਰ ਮੇਰਾ ਨੰਬਰ ਹੈਗਾ। ਜਿੱਥੇ ਵੀ ਇਦਾਂ ਦੀ ਕੋਈ beadbi ਹੁੰਦੀ ਹੈ, ਸਾਨੂੰ ਜ਼ਰੂਰ ਦੱਸੋ। ਅਸੀਂ ਸਾਡੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਂਜ ਦੇ ਨੇ ਠੀਕ ਰਹਿੰਦੇ ਆ ਤੇ ਇਹ ਸੇਵਾ ਹੀ ਕਰਦੇ ਰਹਿੰਦੇ ਆ। ਉਹਨਾਂ ਨੂੰ ਸਾਨੂੰ ਜਥੇਦਾਰ ਚੁਣਿਆ ਹੋਇਆ Punjab ਲੁਧਿਆਣੇ ਦਾ, ਤੇ ਅਸੀਂ ਇਹ ਸੇਵਾ ਕਰਦੇ ਰਹਿਣਾ ਹੈਗਾ। ਤੇ ਮੇਰੇ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ, ਜਿੱਥੇ ਵੀ ਕੋਈ ਦੇਖਦਾ beadbi ਹੁੰਦੀ, ਸਾਨੂੰ ਜ਼ਰੂਰ ਦੱਸੋ ਜੀ।
ਵਾਹਿਗੁਰੂ beadbi ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾ ਬੁਲਾਵੇ ਨਿਹਾਲ ਹੋ ਜਾ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਕਿ ਸਾਡੇ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ, ਪ੍ਰਧਾਨ ਮੰਤਰੀ ਕਹਿੰਦੇ ਨਾ, ਮੁੱਖ ਮੰਤਰੀ ਜਿਹੜਾ ਹੈਗਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜੋ ਕਿ ਆ ਦੇਖੋ ਸ਼ਰਾਬ ਦੇ ਠੇਕੇ, ਥੱਲੇ ਨਿਗਾਹ ਮਾਰੋ, ਪਹਿਲਾਂ ਥੱਲੇ ਨਿਗਾਹ ਮਰਵਾ ਦੀਆਂ, ਬੋਤਲਾਂ ਸ਼ਰਾਬ ਦੀਆਂ ਪਈਆਂ ਨੇ ਤੇ ਉੱਤੇ ਸਾਹਮਣੇ ਠੇਕਾ ਸ਼ਰਾਬ ਦਾ ਹੈਗਾ, ਤੇ ਸਾਡੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਉੱਤੇ ਲਾਈ ਹੋਈ ਆ।
ਸਰਦਾਰ ਭਗਵੰਤ ਮਾਨ ਮੁੱਖ ਮੰਤਰੀ।
ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੀ ਵੀ ਗੁਰੂ ਤੇਗ ਬਹਾਦਰ ਜੀ ਦੀ ਫੋਟੋਆਂ ਲਾਈਆਂ ਹੋਈਆਂ ਨੇ ਤੇ ਕਿੱਥੇ ਜਾਂਦੀਆਂ ਨੇ? ਭਗਵੰਤ ਮਾਨ ਜੀ, ਤੁਸੀਂ ਤਾਂ ਦਾਰੂ ਪੀਂਦੇ ਹੀ ਪੀਂਦੇ ਆ, ਚਲੋ ਮੰਨਦੇ ਆ ਤੁਸੀਂ ਪੀਂਦੇ ਹੋ, ਪਰ ਕੰਮ ਤਾਂ ਚੰਗੇ ਕਰ ਲਓ। ਸ਼ਰਾਬ ਦਾ ਠੇਕਾ ਦਿਖਾਓ ਜੀ ਤੇ ਮੇਰਾ ਪਹਿਲਾਂ ਕੈਮਰਾ ਆ ਦੇਖੋ, ਬੋਰਡ ਦੇ ਉੱਤੇ ਲੱਗਾ ਆ ਤੇ ਉੱਤੇ ਫੋਟੋ ਲੱਗੀ ਹੋਈ ਆ, ਤੇ ਇਹ ਕੀ ਗੱਲ ਕਹਿਣਾ ਚਾਹੁੰਦੇ ਹੋ?
ਪਰਲੇ ਬੰਨੇ ਬੋਰਡ ਦੇ ਹੋ ਗਏ, ਉੱਧਰਲੇ ਬੰਨੇ ਮਾਰ ਲੱਗ ਪਿਆ ਠੇਕੇ ਵਾਲੇ ਬੰਨੇ।
ਆ ਦੇਖੋ ਸਾਰੇ।
ਠੇਕਾ ਪਰਲੇ ਬਾਦਲਾਂ ਦੇ ਸਾਰੀਆਂ ਮਾਰੋ ਬੋਤਲਾਂ
ਅਸੀਂ ਇਹ ਲਾਉਣ ਲੱਗੇ ਆ।
ਉਹ ਬੋਤਲਾਂ ਬਾਤਲਾਂ ਪਈਆਂ ਸਾਰੀ ਉੱਧਰ ਮਾਰੋ ਕੰਮ।
ਪਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਭਗਵੰਤ ਮਾਨ ਸਾਹਿਬ ਜਿਹੜੇ ਨੇ ਸਾਡੇ ਮੁੱਖ ਮੰਤਰੀ ਨੇ ਭਾਵੇਂ, ਪਰ ਉਹਨਾਂ ਨੂੰ ਮਾੜਾ ਮੋਟਾ ਚਾਹੀਦਾ, ਜਿਹੜੇ ਠੇਕੇਦਾਰਾਂ ਨੂੰ ਇਹ ਠੇਕਾ ਦਿੰਦੇ ਹੋ ਤੁਸੀਂ, ਘੱਟੋ ਘੱਟ ਉਹਨਾਂ ਨੂੰ ਇਹ ਤਾਂ ਦੱਸੋ ਵੀ ਬੋਰਡ ਲਾਉਣੇ ਕਿੱਥੇ ਕਿੱਥੇ ਆ। ਦੇਖੋ, ਗੁਰੂ ਸਾਹਿਬ ਦਾ ਆਪਾਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਸ਼ਹੀਦਾਂ ਦੀਆਂ ਤਸਵੀਰਾਂ, ਸਾਡੇ ਗੁਰੂ ਸਾਹਿਬ ਦੀਆਂ ਤਸਵੀਰਾਂ ਦੇਖੋ ਠੇਕੇ ਦੇ ਕੋਲ ਲਾ ਕੇ ਉਹ ਕੀ ਦੱਸਣਾ ਚਾਹੁੰਦੇ ਆ। ਥੱਲੇ ਕਿੰਨੀਆਂ ਕਿੰਨੀਆਂ ਬੋਤਲਾਂ ਸ਼ਰਾਬ ਦੀਆਂ, ਕਿੰਨਾ ਕਿੰਨਾ ਗੰਦ ਪਿਆ ਹੋਇਆ ਇੱਥੇ, ਔਰ ਦੇਖੋ ਕਿੱਥੇ ਇਹ ਕਿੱਥੇ ਭਰਨਗੇ ਇਹ। ਇਸੇ ਗੱਲ ਦਾ ਹੀ ਸਾਨੂੰ ਇਹ ਬਹੁਤ ਖੇਦ ਹੈ ਵੀ ਜਿੱਥੇ ਜਿੱਥੇ ਵੀ ਬੋਰਡ ਲਾਏ ਆ, ਕਿਸੇ ਨੇ ਕੋਈ ਤਰਜੀਹ ਨਹੀਂ ਦਿੱਤੀ, ਕੋਈ ਇਹਨਾਂ ਨੂੰ ਸਿਖਾਇਆ ਨਹੀਂ ਆ ਵੀ ਕਿੱਥੇ ਬੋਰਡ ਲਾਉਣਾ ਆ, ਕਿੱਥੇ ਨਹੀਂ ਲਾਉਣਾ। ਕਦੇ ਖੋਖਿਆਂ ਤੇ ਲਾ ਦਿੰਦੇ ਨੇ, ਜਿੱਥੇ ਥੱਲੇ ਖੋਖੇ ਚੱਲਣ ਦੇ ਨੇ ਬੀੜੀਆਂ ਸਿਗਰਟਾਂ ਦੇ, ਔਰ ਉੱਤੇ ਬੋਰਡ ਲਾਏ ਹੋਏ ਨੇ। ਉੱਥੇ ਲੋਕ ਬਹਿ ਕੇ ਸ਼ਰਾਬਾਂ ਤਾਂ ਪੀਂਦੇ ਹੀ ਨੇ, ਉਲਟਾ ਸਿਗਰਟਾਂ ਪੀਂਦੇ ਨੇ, ਬੀੜੀਆਂ ਪੀਂਦੇ ਨੇ, ਗੁਰੂ ਸਾਹਿਬ ਦੀਆਂ ਤਸਵੀਰਾਂ ਲਾਗੇ ਲਾਤੀਆਂ ਨੇ। ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਉਹ ਦੇਖੋ ਬੋਰਡ ਵਿਹਲਾ ਪਿਆ ਪਰਲੇ ਬੰਨੇ, ਪਰ ਉੱਥੇ ਨਹੀਂ ਲਾਇਆ। ਉਹ ਪਰਲੀ ਸਾਈਡ ਬੋਰਡ ਵਿਹਲਾ ਪਿਆ ਸੀ, ਉਧਰ ਕੋਈ ਠੇਕਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਪਰ ਫਿਰ ਵੀ ਬੋਰਡ ਇੱਧਰ ਲਾਇਆ, ਠੇਕੇ ਦੇ ਨਾਲ ਲਾਇਆ। ਇਹ ਸਾਨੂੰ ਜਾਣ ਬੁੱਝ ਕੇ ਦੁਖੀ ਕਰਦੇ ਨੇ।
ਅਸੀਂ ਹੁਣ ਇਹਨੂੰ ਲਾਉਣ ਲੱਗੇ ਆ। ਚਲੋ ਯਾਰ ਬਾਹਰ। ਮੈਂ ਚੜ੍ਹ ਰਿਹਾ ਤੇ ਫੜੋ ਯਾਰ। ਮੈਂ ਚੜ ਕੇ ਇਹ ਬੋਰਡ ਲਾਉਣ ਲੱਗਿਆ। ਭਗਵੰਤ ਮਾਨ ਜੀ, ਅਸੀਂ beadbi ਨਹੀਂ ਹੋਣ ਦੇਣੀ ਗੀ। ਤੂੰ ਸ਼ਰਾਬ ਦੇ ਠੇਕਿਆਂ ਦੇ ਉੱਤੇ ਬੋਰਡ ਲਾਉਣਾ, ਇਹ ਸਾਨੂੰ ਸਾਡੀ ਜਿਹੜੀ ਸਿੱਖ ਜਥੇਬੰਦੀ ਹੈਗੀ ਆ, ਸਾਰਿਆਂ ਨੂੰ ਦੁੱਖ ਹੀ ਲਗਾਉਂਦੇ ਨੇ।
ਇਹ ਬਹੁਤ ਵੱਡੀ।